ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਬਹੁਤ ਪਿਆਰ ਦੇ ਰਹੇ ਹੋ ਤੁਸੀਂ। ਤੇ ਆਹ ਮੁਰਗੀ ਹੈ ਇੱਕ ਤਾਂ, ਇਹ ਆਪਾਂ ਸੇਲ ਕਰਨੀ ਹੈ ਜੀ ਸਾਰੀ, ਬਲੈਕ ਐਸਟਰਾਲੋਪ ਵੀ ਤੇ ਆਰ I R ਵੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਆਪਾਂ ਅੱਜ ਗੱਲਾਂ ਬਾਤਾਂ ਬਹੁਤ ਜ਼ਰੂਰੀ ਕਰਨੀਆਂ ਨੇ ਵੀ ਕਿਵੇਂ ਬਚਤ ਹੁੰਦੀ ਹੈ ਇਹਦੇ 'ਚ, ਕੀ ਖਰਚੇ ਹੁੰਦੇ ਨੇ, ਫਾਇਦਾ ਹੈਗਾ, ਨਵੇਂ ਬੰਦਿਆਂ ਨੂੰ ਕਿਵੇਂ ਸ਼ੁਰੂ ਕਰਨਾ ਚਾਹੀਦਾ ਤੇ ਕਿੰਨੇ ਕੁ ਪੈਸੇ ਇਹਦੇ 'ਚ ਬਚਦੇ ਨੇ। ਮੈਂ ਉਹ ਅੱਜ ਤੁਹਾਨੂੰ ਸਾਰੀ ਗੱਲਬਾਤ ਕਰਾਂਗੇ ਆਪਾਂ, ਤੇ ਕੋਈ ਵੀ ਭੁਲੇਖੇ 'ਚ ਨਹੀਂ ਰਹੂਗਾ ਵੀਰ। ਇਹਦੇ 'ਚ ਹੋਰ ਹੈ, ਆਮਦਨ ਵਧੀਆ, ਇਹ ਨਹੀਂ ਗੱਲ ਹੈਗੀ, ਆਮਦਨ ਵਧੀਆ, ਪਰ ਤੁਸੀਂ ਜੇ ਮੇਰੇ ਮੁਤਾਬਕ ਚੱਲੋ, ਮੇਰੇ ਨਾਲ ਜੁੜ ਕੇ ਚੱਲੋ, ਮੈਂ ਤੁਹਾਡੀ ਪੂਰੀ ਮਦਦ ਕਰੂੰਗਾ। ਤੇ ਆਪਾਂ ਹਰ ਟਾਈਮ ਤੁਹਾਡੇ ਫੋਨ ਕਰਦੇ ਹਾਂ, ਫੋਨ 'ਤੇ ਵੀ ਗੱਲਬਾਤ ਕਰ ਸੁਣਦੇ ਹਾਂ ਤੇ ਇਲਾਜ ਵੀ ਦੱਸਦੇ ਹਾਂ। ਜਿਹੜੇ ਵੀਰ ਮੇਰੇ ਨਾਲ ਜੁੜ ਕੇ ਚੱਲਣਗੇ, ਆਪਾਂ ਉਹਨਾਂ ਦੀ ਪੂਰੀ ਸਪੋਰਟ ਕਰਾਂਗੇ। ਤੇ ਜਿਹੜਾ ਚੂਚਾ, ਪਹਿਲੀ ਗੱਲ ਤਾਂ ਇਹ ਹੈ, ਜਦੋਂ ਤੁਸੀਂ ਇਹਦੇ 'ਚ ਕਾਮਯਾਬ ਹੋਣਾ ਤਾਂ ਚੂਚਾ ਜਿਹੜਾ ਉਹ ਵਧੀਆ ਬਰੀਡ ਦਾ ਪਾਉਣਾ, ਸ਼ੁਰੂਆਤ ਕਰਨੀ ਹੈ ਜਦੋਂ। ਜੇ ਵੱਡੀ ਮੁਰਗੀ ਪਾਉਣੀ ਆ, ਉਹ ਵੀ ਪਿਓਰ ਬਰੀਡ ਪਾਉਣੀ ਹੈ। ਹੁਣ ਦੇਖੋ, ਸਾਡੇ ਕੋਲੇ ਆਰ I R breed ਹੈ, ਪਿਓਰ ਬਰੀਡ ਹੈ ਇਹ, ਇੱਕ ਨੰਬਰ ਪਿਓਰ ਬਰੀਡ। ਜਿਨ੍ਹਾਂ ਨੇ ਨਵਾਂ ਸ਼ੁਰੂ ਕਰਨਾ ਨਾ, ਉਹ ਇਸ ਬਰੀਡ ਤੋਂ ਸ਼ੁਰੂ ਕਰਿਓ ਮਿੱਤਰੋ। ਪਿੱਛੇ ਬਲੈਕ ਐਸਟਰਾਲੋਪ ਹੈ, ਉਹ ਵੀ ਪਿਓਰ ਬਰੀਡ ਹੈ, ਇੱਕ ਏ ਗ੍ਰੇਡ। ਆ ਵੀ ਮੇਰੇ ਕੋਲੇ ਮੁਰਗੀ ਏ ਗ੍ਰੇਡ ਆਰ I R. ਇਹਦੇ 'ਚ ਕੀ ਹੈ, ਥੋੜ੍ਹੀ ਬਹੁਤੀ ਠੁੰਗ ਜੀ ਜ਼ਰੂਰ ਲੱਗੀ ਹੋਈ ਹੈ। ਜਦੋਂ ਕਦੇ ਸਾਡੇ ਕੋਲੇ ਮੁਰਗੀ ਜ਼ਿਆਦਾ ਹੋ ਜਾਂਦੀ, ਥਾਂ ਜ਼ਿਆਦਾ ਥੋੜ੍ਹੇ ਥਾਂ 'ਤੇ ਜ਼ਿਆਦਾ ਮੁਰਗੀ ਹੁੰਦੀ ਹੈ, ਉਦੋਂ ਇਹ ਆਪਸ ਵਿੱਚ ਲੜ ਪੈਂਦੇ ਹੁੰਦੇ ਨੇ, ਮਾੜੇ ਮੋਟੇ ਠੰਗ ਠੰਗ ਲਾ ਦਿੰਦੇ ਨੇ। ਅਤੇ ਬਾਕੀ ਅੱਸੀ ਪਰਸੈਂਟ ਸਾਫ਼ ਮੁਰਗੀ ਹੈ। ਅਤੇ ਇਸ ਤਰ੍ਹਾਂ ਦੀ ਮੁਰਗੀ ਤੋਂ ਸ਼ੁਰੂ ਕਰਨਾ ਤੁਸੀਂ, ਠੀਕ ਹੈ ਜੀ। ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ, ਥੋੜ੍ਹੇ ਤੋਂ ਸ਼ੁਰੂ ਕਰਨਾ। ਜੇ ਹੁਣ ਤੁਸੀਂ ਵੱਡੀ ਮੁਰਗੀ ਤੋਂ ਸ਼ੁਰੂ ਕਰਦੇ ਹੋ ਜੀ, ਆਂਡਾ ਦੇਣ ਵਾਲੀ ਮੁਰਗੀ ਚੱਕਣੀ ਹੈ, ਇਹ ਆਪਣੀ ਮੁਰਗੀ ਆਂਡਾ ਵੀ ਦੇ ਰਹੀ ਹੈ, ਚਲੋ ਕੋਈ ਕਿਤੋਂ ਵੀ ਚੱਕੋ, ਮੈਂ ਇਸ ਨੂੰ ਇਸ ਗੱਲ ਨਾਲ ਮਤਲਬ ਨਹੀਂ ਹੈਗਾ ਜੀ। ਪਰ ਮੇਰਾ ਇਹ ਹੈ ਵੀ ਕਾਮਯਾਬ ਕਿਵੇਂ ਹੋਣਾ, ਉਹ ਜ਼ਰੂਰ ਸੁਣ ਲਿਓ ਗੱਲਬਾਤ। ਇਹ ਸੌ ਮੁਰਗੀ ਤੋਂ ਤੁਸੀਂ ਸ਼ੁਰੂ ਕਰਿਓ ਮਿੱਤਰੋ। ਸੌ ਮੁਰਗੀ ਤੋਂ ਸ਼ੁਰੂ ਕਰਕੇ ਉਹਦੇ ਉਹਨੂੰ ਜਦੋਂ ਤੁਸੀਂ ਲੈ ਕੇ ਜਾਣਾ, ਆਪ ਆ ਕੇ ਲੈ ਕੇ ਜਾਣਾ ਅਗਲੇ ਦੇ ਫਾਰਮ ਤੋਂ। ਇਹ ਨਹੀਂ ਹੈਗਾ ਵੀ ਤੁਸੀਂ ਛੱਡ ਜਾਓ ਜੀ ਤਾਂ ਉਹਦੇ 'ਚ ਮੁਰਗੀ ਡਿਫੈਕਟ, ਅਗਲੇ ਨੂੰ ਤਾਂ ਸਾਰੀ ਵਧੀਆ ਲੱਗਦੀ ਹੈ ਜੀ ਦੇਖੋ, ਤਾਂ ਤੁਸੀਂ ਬਾਅਦ ਦੇ ਵਿੱਚ ਰੌਲਾ ਪੈਂਦਾ ਬਾਅਦ ਦੇ ਵਿੱਚ, ਜਾਂ ਤੁਸੀਂ ਫਿਰ ਨੁਕਸਾਨ ਹੁੰਦਾ ਵੀ ਵਧੀਆ ਨਹੀਂ ਸੀ ਮੁਰਗੀ ਜਾਂ ਬਿਮਾਰ ਸੀ। ਤੁਸੀਂ ਚੈੱਕ ਕਰਕੇ ਜਦੋਂ ਤੁਸੀਂ ਮੁਰਗੀ ਲੈਣ ਜਾਣਾ ਹੈ ਤਾਂ ਉੱਥੇ ਤੁਸੀਂ ਘੰਟਾ ਬੈਠੋ ਅਗਲੇ ਕੋਲੇ ਅਤੇ ਫਾਰਮ ਦੇ 'ਤੇ ਪੰਜ ਪੰਜ ਮਿੰਟ ਬਾਅਦ ਧਿਆਨ ਮਾਰੋ, ਠੀਕ ਹੈ। ਅਸਲ ਤਾਂ ਫਾਰਮ ਦੇ ਕੋਲ ਹੀ ਬੈਠੋ। ਜਦੋਂ ਜਿਹੜੀ ਮੁਰਗੀ ਬਿਮਾਰ ਠਮਾਰ ਹੋਊਗੀ ਨਾ, ਉਹ ਘੰਟੇ ਦੇ ਵਿੱਚ ਵਿੱਚ ਤਾਂ ਚੱਲ ਹੀ ਜਾਊ। ਪਹਿਲੀ ਗੱਲ ਇੱਕ ਤਾਂ ਇਹ ਹੈ, ਜੇ ਨਹੀਂ ਚੱਲਦੀ ਤਾਂ ਉਹ ਸੁਸਤ ਦਿਖਾਈ ਦੇਊਗੀ ਤੁਹਾਨੂੰ, ਹਾਂ ਠੀਕ ਹੈ। ਬਾਕੀ ਮੁਰਗੀਆਂ ਭੱਜੀਆਂ ਫਿਰਨਗੀਆਂ। ਜੇ ਤਾਂ ਕੋਈ ਡਰਦੀ ਹੋਈ ਖੂੰਜੇ 'ਚ ਲੁੱਕ ਕੇ ਬਹਿ ਗਈ ਵੀ ਇੱਕ ਦੂਜੇ ਨੂੰ ਇਹ ਥੋੜ੍ਹਾ ਜਿਹਾ ਕਰਨ ਲੱਗ ਜਾਂਦੇ ਨੇ ਮਾਰਨ, ਉਹ ਲੁਕਣ ਦਾ ਉਹ ਹੋਰ ਢੰਗ ਹੁੰਦਾ। ਕਈ ਜਾਣੀ ਸੁਸਤ ਹੁੰਦੀਆਂ ਨੇ, ਉਹ ਹੀ ਦੱਸ ਦੇਣਗੀਆਂ ਵੀ ਇਹ ਬਿਮਾਰ ਨੇ ਮੁਰਗੀਆਂ। ਉਹ ਇੱਕ ਨਹੀਂ ਹੁੰਦੀ, ਉਹ ਤਾਂ ਫਿਰ ਸਾਰੀਆਂ ਹੀ ਹੁੰਦੀਆਂ ਨੇ, ਪਤਾ ਲੱਗ ਜਾਂਦਾ।
ਅਤੇ ਇਹ ਖਿਆਲ ਆ ਜਾਂਦਾ ਆਪ ਲੈ ਕੇ ਆਉਣ 'ਚ। ਇਹ ਕਾਮਯਾਬ ਹੋਣਾ ਜੇ ਤਾਂ ਤੁਸੀਂ ਆਪ ਮੁਰਗੀ ਜਾਂ ਚੂਚਾ ਲੈ ਕੇ ਆਓ, ਡਿਲੀਵਰੀਆਂ ਡਿਲੀਵਰੀਆਂ ਦੇ ਚੱਕਰ 'ਚ ਨਾ ਪਾਓ। ਬਰੀਡ ਏ ਗ੍ਰੇਡ ਨਹੀਂ ਮਿਲਦੀ, ਬਹੁਤ ਕੁਛ ਹੁੰਦਾ। ਮੈਂ ਸਾਰਾ ਕੁਛ ਦੇਖ ਰਿਹਾ, ਸਾਰਾ ਪਤਾ ਸਾਨੂੰ। ਆਪਾਂ ਦੇਖੋ ਨਾ ਕਿਸੇ ਦਾ ਨਹੀਂ ਲੈਣਾ ਹੁਣ, ਠੀਕ ਹੈ ਜੀ। ਫਿਰ ਬਾਅਦ ਦੇ ਵਿੱਚ ਇਹ ਹੋ ਜਾਂਦਾ ਵੀ ਪਤਾ ਨਹੀਂ ਜਾਣ ਕੇ ਨਾ ਲੈ ਰਹੇ ਹੋ, ਠੀਕ ਹੈ। ਮੁਰਗੀ ਸਾਫ ਸੁਥਰੀ ਇਸ ਤਰ੍ਹਾਂ ਇਹ ਇਹ ਰੰਗ ਦੀ ਮੁਰਗੀ ਲੈਣੀ ਹੈ ਤੁਸੀਂ। ਇਹ ਹਲਕੀ ਮੁਰਗੀ ਹੁੰਦੀ ਹੈ, ਇੱਕ ਨੋਟ ਕਰ ਲਿਓ, ਹਲਕੀ ਹੁੰਦੀ ਹੈ ਮੁਰਗੀ, ਇਹ ਜ਼ਿਆਦਾ ਮੋਟੀ ਨਹੀਂ ਹੁੰਦੀ ਯਾਰ, ਇਹ ਆਂਡਿਆਂ ਦੇ ਢੇਰ ਲਾ ਦਿੰਦੀ ਹੈ, ਠੀਕ ਹੈ ਜੀ। ਅਤੇ ਇਹ ਇਸ ਤਰ੍ਹਾਂ ਤੁਸੀਂ ਇਹ ਖਰੀਦਣ ਦਾ ਜਿਹੜਾ ਢੰਗ ਹੈ ਉਹ ਤੁਹਾਨੂੰ ਦੱਸਿਆ। ਜੇ ਤੁਸੀਂ ਚੂਚਾ ਪਾਲੋਗੇ ਤਾਂ ਚੂਚੇ ਨੂੰ ਤੁਸੀਂ ਲੈ ਕੇ ਆਉਣਾ ਹੈ ਸਰਦੀ ਦੇ ਵਿੱਚ, ਅਪ੍ਰੈ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ ਤੱਕ, ਅੱਧੀ ਅੱਧੀ ਜੁਲਾਈ ਤੱਕ ਚੂਚਾ ਖਰੀਦਿਓ। ਉਹਨੂੰ ਪਾਲਣ ਪੋਸ਼ਣ ਦਾ ਵਧੀਆ ਖੁਰਾਕ ਪਾਇਓ ਉਹਨੂੰ। ਸਟਾਰਟਰ, ਪ੍ਰੀ ਸਟਾਰਟਰ ਨਹੀਂ ਖੁਰਾਕ ਪਾਉਣੀ ਉਹਨੂੰ, ਆਪਾਂ ਸਟਾਰਟਰ ਪਾਉਣੀ ਹੈ ਜਾਂ ਗਰੋ ਪਾਉਣੀ ਹੈ। ਉਸ ਤੋਂ ਬਾਅਦ ਆਂਡੇ ਵੇਲੇ ਦਾ ਲੇਅਰ ਫੇਸ ਵਨ ਸਾਰੇ ਪਾਉਂਦੇ ਹੀ ਹੈ। ਜਿਨ੍ਹਾਂ ਦੀਆਂ ਮੁਰਗੀਆਂ ਆਂਡਾ ਨਹੀਂ ਦੇ ਰਹੀਆਂ, ਉਹਦੇ 'ਤੇ ਆਪਾਂ ਵੀਡੀਓ ਕਰਾਂਗੇ ਜੀ ਅਗਲੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਗਲੀ ਵੀਡੀਓ ਕਿਸ ਵਿਸ਼ੇ 'ਤੇ ਪਾਈਏ। ਅਤੇ ਚੂਚਾ ਲਿਆ ਕੇ ਤੁਸੀਂ ਉਹਦਾ ਟੈਂਪਰੇਚਰ ਦਾ ਬਹੁਤ ਧਿਆਨ ਰੱਖਣਾ। ਛੋਟਾ ਚੂਚਾ ਨਾ ਲਿਓ, ਕੋਸ਼ਿਸ਼ ਕਰਿਓ, ਉਹਦੇ 'ਚ ਬਹੁਤ ਤੁਸੀਂ ਨੁਕਸਾਨ ਚਾਹੁੰਦੇ ਹੋ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਰਹਿਣਾ, ਜਦੋਂ ਚੂਚਾ ਸੇਲ ਆਪਾਂ ਚੂਚਾ ਵੀ ਸੇਲ ਕਰਦੇ ਹਾਂ ਆਪਾਂ ਅਤੇ ਵਧੀਆ ਬਰੀਡ ਚੂਚਾ ਸੇਲ ਕਰਦੇ ਹਾਂ। ਵਾਧੂ ਵਰਾਇਟੀਆਂ ਜੀਆਂ ਤਾਂ ਮੈਂ ਰੱਖਦਾ ਨਹੀਂ, ਆਰ ਆਈ ਆਰ ਰੱਖੂੰ, ਬਲੈਕ ਐਸਟਰਲ, ਡਬਲ ਐਫ ਜੀ, ਕੜਕਨਾਥ, ਇਹ ਜ਼ਰੂਰ ਰੱਖਦਾ। ਬਾਕੀ ਜਿਹੀ ਜੀ ਜਿਹਦੀ ਡਿਮਾਂਡ ਹੈ ਉਹ ਆਪਾਂ ਦੇ ਦਿੰਦੇ ਹਾਂ, ਠੀਕ ਹੈ ਜੀ। ਅਤੇ ਚੂਚੇ ਦਾ ਟੈਂਪਰੇਚਰ ਇਹ ਹੈ ਵੀ ਜਾਂ ਤਾਂ ਉਹਨੂੰ ਬੱਲਬ ਵੀ ਲੱਗਣਗੇ, ਇੱਕ ਦੂਜੀ ਆਉਂਦੀ ਹੁੰਦੀ ਹੈ ਜੀ ਸਰਚ ਲਾਈਟਾਂ, ਉਹ ਵੀ ਲੱਗਣਗੀਆਂ, ਜਾਂ ਭੱਠੀ ਲਾਉਣੀ ਪਊ ਲੱਕੜਾਂ ਦਾ ਵਾਲੀ, ਕੋਲੇ ਵਾਲੀ ਨਹੀਂ ਇਹਦੇ 'ਚ ਲੱਗਦੀ ਹੁੰਦੀ, ਲੱਕੜ ਵਾਲੀ ਲੱਗੂਗੀ। ਅਤੇ ਉਹਦਾ ਸੇਕ ਟੈਂਪਰੇਚਰ ਚੌਂਤੀ, ਪੈਂਤੀ, ਛੱਤੀ ਇਹ ਰੱਖਣਾ ਪਊਗਾ ਜਦੋਂ ਚੂਚਾ ਛੋਟਾ। ਜੇ ਤੁਸੀਂ ਚੂਚਾ ਵੀਹ ਦਿਨ ਦਾ ਲਓਗੇ ਨਾ, ਉਹਦੇ 'ਚ ਟੈਂਪਰੇਚਰ ਦਾ ਚੱਕਰ ਨਹੀਂ, ਤੁਸੀਂ ਬੱਲਬ ਲਾ ਕੇ ਸਾਰ ਲਓਗੇ, ਬਸ ਇੰਨਾ ਕੁ ਕੰਮ ਹੈ। ਚੂਚਾ ਵੀਹ ਦਿਨ ਤੋਂ ਉੱਪਰ ਉੱਪਰ ਵਾਲਾ ਲੈ ਲਓ, ਮਹੀਨੇ ਦਾ ਲੈ ਲਓ ਤਾਂ ਜ਼ਿਆਦਾ ਵਧੀਆ। ਅਤੇ ਛੋਟਾ ਚੂਚਾ ਤੁਹਾਨੂੰ ਨਵੇਂ ਬੰਦਿਆਂ ਨੂੰ ਵੀ ਪੁਰਾਣਿਆਂ ਨੂੰ ਵੀ ਦਿੱਕਤ ਤਾਂ ਆਉਂਦੀ ਹੋਈ ਆਉਂਦੀ ਹੈ। ਚੂਚੇ 'ਤੇ ਖਰਚਾ ਤਾਂ ਤੁਹਾਡੇ ਕੋਲੇ ਵੀ ਉਨਾ ਆਉਣਾ, ਅਗਲੇ ਕੋਲੇ ਵੀ, ਫਿਰ ਅਗਲੇ ਦੀ ਜ਼ਿੰਮੇਵਾਰੀ 'ਤੇ ਰਹਿਣ ਦਿਓ ਯਾਰ, ਤੁਸੀਂ ਕਿਉਂ ਗਲ ਪਾਉਂਦੇ ਹੁੰਦੇ ਹੋ ਮਰੇ, ਹੈ ਨਾ। ਅਤੇ ਅਗਲੇ ਨੇ ਉਹਨੇ ਜਿਹੜੀ ਖੁਰਾਕ ਲੈਣੀ ਹੈ ਉਹ ਤਾਂ ਲੈਣੀ ਹੈ, ਜੇ ਉਹ ਉਹੋ ਜਿਹਾ ਰੇਟ ਵੱਧ ਹੋ ਜਾਂਦਾ ਉਹਦਾ। ਅਤੇ ਇਸ ਕਰਕੇ ਮੈਂ ਤੁਹਾਨੂੰ ਇਹ ਗੱਲਾਂ ਕਹਿਣਾ ਵੀ ਕਾਮਯਾਬ ਹੋਣ ਲਈ, ਪੈਸਾ ਕਿੰਨ ਬਚਾਉਣ ਦੇ ਲਈ ਵੱਧ ਤੋਂ ਵੱਧ ਇਹ ਗੱਲਾਂ ਜ਼ਰੂਰੀ ਨੁਕਤੇ ਨੇ। ਫਿਰ ਉਹਦੇ ਥੱਲੇ ਚੌਲਾਂ ਦਾ ਛਿਲਕਾ ਸੁਲਕਾ ਉਹ ਬਦਲਦੇ ਰਹੋ, ਵਧੀਆ ਪਾਓ। ਅਤੇ ਦਿੱਕਤ ਜੇ ਕੋਈ ਆਉਂਦੀ ਹੈ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ।
ਡੇਲੀ ਮੇਰੇ ਨਾਲ ਗੱਲਬਾਤ ਕਰੋ ਜਾਂ WhatsApp group ਆਪਾਂ ਬਣਾਏ ਹੁੰਦੇ ਨੇ, ਉਹਦੇ 'ਚ ਗੱਲਬਾਤ ਕਰੋ, ਜਾਂ ਸਿੱਧਾ ਮੇਰੇ WhatsApp 'ਤੇ ਮੈਸੇਜ ਦਿਓ ਵੀ ਇਸ ਤਰ੍ਹਾਂ ਨੇ ਵੀਡੀਓ ਨਾਲ ਪਾਓ ਵਰਚਿਕਸ ਦੀ ਜਾਂ ਵੱਡੀ ਮੁਰਗੀ ਦੀ, ਵੱਡੀ ਮੁਰਗੀ ਨੂੰ ਕੋਈ ਦਿੱਕਤ ਆਉਂਦੀ ਹੈ। ਬਸ ਇੰਨੀ ਕੁ ਬੇਨਤੀ ਹੈ, ਸਮਾਂ ਕੀਮਤੀ ਹੈ ਸਭ ਦਾ। ਗੱਲਬਾਤ ਪੁਆਇੰਟ ਟੂ ਪੁਆਇੰਟ ਕਰੀਏ ਜਿਹੜੀ ਜਿੰਨੀ ਆਪਣੀ ਆਪਾਂ ਸਵਾ ਕੋਈ ਦਿੱਕਤ ਹੈ। ਅਤੇ ਉਸ ਤੋਂ ਬਾਅਦ WhatsApp 'ਤੇ ਕੋਸ਼ਿਸ਼ ਵੱਧ ਤੋਂ ਵੱਧ ਕਰਿਓ ਮੇਰੇ ਵੀਰ, WhatsApp 'ਤੇ ਗੱਲਬਾਤ ਆਪਣੀ ਹੁੰਦੀ ਰਹੇ। ਠੀਕ ਹੈ ਜੀ। ਬਾਕੀ ਇਹ video Grewal poultry king channel ਨੂੰ ਤੁਸੀਂ ਦੂ ਮਤਲਬ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਇਹਨੂੰ, ਅਤੇ ਅੱਗੇ ਸ਼ੇਅਰ ਕਰੋ ਤਾਂ ਕਿ ਜੇ ਲੋੜਵੰਦਾਂ ਕੋਲੇ ਪਹੁੰਚ ਸਕੇ। ਆਪਣੇ ਪੰਜਾਬ ਦੇ ਨੌਜਵਾਨ ਕੋਈ ਬਾਹਰ ਨੂੰ ਭੱਜਦਾ, ਕੋਈ ਪ੍ਰਾਈਵੇਟ ਨੌਕਰੀ ਕਰਦਾ, ਉੱਥੇ ਉਹ ਮਨ ਮਰਜ਼ੀ ਨਾਲ ਸ਼ੋਸ਼ਣ ਕਰਦੇ ਨੇ, ਅਤੇ ਇੱਥੇ ਜੇ ਆਪਦਾ ਸਹਾਇਕ ਧੰਦਾ ਕਰੇ ਉਹ ਸੌ ਦੋ ਸੌ ਮੁਰਗੀ ਰੱਖੇ ਤਾਂ ਉਹ ਬਾਹਰ ਜਾਣ ਦੀ ਲੋੜ ਨਹੀਂ, ਪ੍ਰਾਈਵੇਟ ਨੌਕਰੀ ਦੀ ਲੋੜ ਨਹੀਂ। ਠੀਕ ਹੈ ਜੀ, ਆਪਦਾ ਨਜ਼ਾਰੇ ਨਾਲ ਰਹੋ, ਜ਼ਿੰਦਗੀ ਜੀਓ। ਅਤੇ ਇਸ ਤਰ੍ਹਾਂ ਉਸ ਤੋਂ ਬਾਅਦ ਖੁਰਾਕ ਆ ਜਾਂਦੀ ਹੈ। ਖੁਰਾਕ ਹੈ ਜਿਹੜੀ, ਕੋਸ਼ਿਸ਼ ਕਰੋ ਘੱਟ ਤੋਂ ਘੱਟ ਪੈਸਾ ਲੱਗੇ ਖੁਰਾਕ 'ਤੇ। ਜਿਵੇਂ ਤੁਸੀਂ ਆਂਡੇ ਵਾਲੀ ਫੀਡ ਜੇ ਪਾਉਂਦੇ ਹੋ ਲੇਅਰ ਫੇਸ ਵਨ, ਤਾਂ ਉਹਦੇ ਨਾਲ ਅੱਧੀ ਤੁਸੀਂ ਆਪਦੀ ਖੁਰਾਕ ਲੈ ਲਓ ਸਸਤੀ। ਜਿਵੇਂ ਹੁਣ ਮੰਡੀ 'ਚ ਚੌਲ ਆਉਣਗੇ, ਮੰਡੀ 'ਚ ਚੌਲਾਂ ਦਾ ਟੋਟਾ ਆਊਗਾ, ਕੁਛ ਚ ਕਿਣਕੀ ਆ ਜਾਂਦੀ ਆ, ਉਹ ਖਰੀਦ ਲਓ, ਉਹ ਮਿਕਸ ਕਰਕੇ ਦਿਓ ਜੀ ਇਹਨਾਂ ਨੂੰ। ਠੀਕ ਹੈ। ਸਰਦੀਆਂ ਦੇ ਵਿੱਚ ਜਾਂ ਸੋਰੀ ਮੂਹਰੇ ਕਣਕ ਦਾ ਸੀਜ਼ਨ ਹੁੰਦਾ ਜਦੋਂ, ਉਦੋਂ ਕਣਕ ਦਾ ਝਾਰ ਹੁੰਦਾ ਜਿਹੜਾ, ਉਹ ਲੈ ਲਓ। ਕੋਈ ਮੂੰਗੀ ਮਾਂਗੀ ਦਾ ਟੋਟਾ ਮਿਲਦਾ ਜਾਂ ਕੋਈ ਹੋਰ ਫਸਲ ਦਾ ਮਿਲਦਾ, ਉਹ ਲੈ ਲਓ ਤੁਸੀਂ, ਜਿਹੜਾ ਲਗਭਗ ਤੁਹਾਨੂੰ ਪੰਦਰਾਂ ਕੁ ਰੁਪਏ ਦੇ ਸੋਲਾਂ ਰੁਪਏ ਦੇ ਨੇੜੇ ਤੇੜੇ ਮਿਲਦਾ, ਉਹ ਤੁਹਾਨੂੰ ਫਿਰ ਬਹੁਤ ਬਚਤ ਦੇਊਗਾ। ਹੁਣ ਮੇਰਾ ਲਿਆ ਹੋਇਆ ਮੈਂ ਉਹੀ ਪਾਉਣਾ, ਤੁਸੀਂ ਜਿਹੜਾ ਦੇਖ ਰਹੇ ਹੋ ਚੁਗਦੇ ਨੇ ਇਹ ਕਣਕ ਦਾ ਚੂਰਾ ਹੋ ਗਿਆ, ਸਰ੍ਹੋਂ ਸਰ੍ਹੋਂ ਹੋਰ ਬਹੁਤ ਕੁਛ ਹੈ, ਮੱਕੀ ਵੀ ਲੈ ਲੈਂਦਾ ਹੁੰਦਾ ਮੈਂ ਟੋਟਾ ਵੀ। ਇਹ ਚੀਜ਼ਾਂ ਤੁਸੀਂ ਪਾ ਕੇ ਵੱਧ ਵੱਧ ਪੈਸਾ ਕਮਾ ਸਕਦੇ ਹੋ। ਠੀਕ ਹੈ ਜੀ। ਅਤੇ ਬਾਕੀ ਧਿਆਨ ਰੱਖੋ, ਮੌਸਮ ਬਦਲਦਾ ਹੁਣ, ਅਤੇ ਰਾਤ ਨੂੰ ਪੱਖੇ ਪੁੱਖੇ ਨਾ ਲਾਓ ਅਤੇ ਥੋੜ੍ਹੇ ਤੋਂ ਸ਼ੁਰੂ ਕਰੋ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਥੋੜ੍ਹੇ ਤੋਂ ਸ਼ੁਰੂ ਕਰਕੇ ਤੁਸੀਂ ਬਹੁਤ ਕਾਮਯਾਬ ਹੋ ਜਾਓਗੇ। ਠੀਕ ਹੈ ਜੀ। ਅਤੇ ਬਾਕੀ ਕੋਈ ਗਲਤੀ ਹੁੰਦੀ ਹੈ ਤਾਂ ਮਾਫੀ ਚਾਹੁੰਦੇ ਹਾਂ ਜੀ। ਕੋਈ ਵੀ ਤੁਹਾਨੂੰ ਲੋੜ ਹੈ, ਹਰ ਟਾਈਮ ਮੈਂ ਚੌਵੀ ਘੰਟੇ ਤੁਹਾਡੇ ਨਾਲ ਹਾਜ਼ਰ ਹਾਂ। ਠੀਕ ਹੈ ਜੀ। ਅਤੇ ਕਿਸੇ ਵੀ ਸਮੇਂ ਤੁਹਾਨੂੰ ਕੋਈ ਵੀ ਲੋੜ ਹੈ, ਮੈਨੂੰ ਫੋਨ ਕਰ ਸਕਦੇ ਹੋ ਤੁਸੀਂ। ਅਤੇ।